ਕੀ ਨਾਮ ਹੈ ਤੁਹਾਡਾ?
ਜਿਹੜਾ ਪੈਂਦਾ
ਹਾਂਜੀ, ਕੀ ਆਂਦਾ?
ਨਾਮ ਤੁਹਾਡਾ?
ਮੇਰਾ ਨਾਂ ਹਰਜੀਤ ਕੌਰ।
ਜਿਹੜੇ ਅੱਜ ਆਪਣੇ ਪੋਤਰੇ, ਤੁਹਾਡੇ ਪੋਤਰੇ ਦੀ ਮੌਤ ਹੋਈ ਹੈ, ਕਿਸ ਕਾਰਨ?
ਨੋ।
ਪੋਤਰੇ ਦਾ ਨਾਂ,
ਨਹੀਂ ਨਹੀਂ, ਪੁੱਤ ਨਾ ਕੀ ਕਾ
ਪੋਤਰੇ ਦੀ ਮੌਤ ਕਿਸ ਕਾਰਨ ਕਰਕੇ ਹੋਈ?
ਪੋਤਰੇ ਦੀ ਕਿਸ ਕਾਰਨ ਹੈ ਵੀ ਬਚਪਨ 'ਚ ਹੀ 12 ਸਾਲ ਦੀ ਉਮਰ ਸੀ ਤਾਂ ਅਸੀਂ ਤਾਂ ਲੈ ਕੇ ਭੱਜੇ ਫਿਰੇ, ਫਿਰ ਕੀ ਕਾਰਨ ਹੈ?
ਕੈਂਸਰ
ਜਲੰਧਰ ਲਗਾਏ, ਬਲੱਡ ਕੈਂਸਰ ਹੋ ਗਿਆ ਤੇ 2 ਸਾਲ ਕਿਤੇ
ਬਲੱਡ ਕੈਂਸਰ ਨਾਲ।
ਚਿੰਦਾ ਚੜ ਗਿਆ,
ਮਾਂ ਪਿਓ ਨੇ ਬਹਿ ਕੇ ਨਹੀਂ ਵੇਖਿਆ ਘਰ। ਮੈਂ ਘਰ ਦੁਖੀ, ਸਾਡਾ ਇੰਨਾ ਪੈਸਾ ਵੀ ਲੱਗ ਗਿਆ, ਸਾਡਾ ਪੁੱਤ ਵੀ ਨਹੀਂ ਬਚਿਆ ਤੇ ਬਹੁਤ ਬੜਾ ਜ਼ਿਆਦਾ ਕਿਤੇ ਮਹਿੰਗੇ ਤੋਂ ਮਹਿੰਗਾ ਇਲਾਜ ਕਰਾਇਆ ਤੇ ਦੁਬਾਰਾ ਫੇਰ ਹੋ ਗਿਆ ਇੱਕ ਸਾਲ ਪਿੱਛੋਂ।
ਚਿੰਦੇ ਰਿਹਾ।
ਕੋਈ ਸਰਕਾਰ ਤਾਂ ਕਹਿੰਦੀ ਹੈ ਨਾ ਵੀ ਜਿਵੇਂ ਮਤਲਬ ਸਰਕਾਰੀ ਸਾਰੀ ਸੁਵਿਧਾਵਾਂ, ਮੈਡੀਕਲ ਸੁਵਿਧਾਵਾਂ, ਇਲਾਜ ਵਗੈਰਾ ਸਾਰਾ ਕੁਝ ਫ੍ਰੀ ਮਿਲਦਾ ਹੈਗਾ,
ਹਾਂ,
ਕੋਈ ਨਹੀਂ ਇੱਥੇ ਸਾਡਾ ਇੱਕ ਇੱਕ ਰੁਪਈਏ ਦਾ ਨਹੀਂ ਇਲਾਜ ਅਸੀਂ ਕਰਵਾਇਆ ਫਰੀ
ਕੋ ਨਾ ਕੋਈ
ਤੇ ਸਰਕਾਰ ਵੱਲੋਂ ਕੋਈ ਤੁਹਾਨੂੰ ਸਹੂਲਤ ਨਹੀਂ?
ਨਾ, ਅਜੇ ਤੱਕ ਇੱਕ ਰੁਪਈਆ ਨਹੀਂ ਮਿਲਿਆ।
ਆਈ, ਕੋਈ ਆਈ ਨਹੀਂ ਸਰਕਾਰ ਵੱਲੋਂ।
ਬੁਰੀ ਥਾਂ ਤੇ ਬੈਠੇ ਹਾਂ।
20 ਲੱਖ ਰੁਪਈਆ ਪੱਲਿਓਂ ਘਰੋਂ ਲਾ ਲਿਆ।
20 ਲੱਖ
20 ਲੱਖ ਰੁਪਈਆ ਲਾਇਆ ਮੇਰੇ ਪੁੱਤ ਨੇ, ਵਿਆਜੀ ਚੁੱਕ ਚੁੱਕ ਕੇ, ਕਰਜ਼ਾ ਚੁੱਕ ਚੁੱਕ ਕੇ ਆੜ੍ਹਤਾਂ ਤੋਂ।
ਕਰਜ਼ੇ ਦੇ
ਕਿੰਨੀ ਉਮਰ ਕਿੰਨੀ ਸੀ ਮੁੰਡੇ ਦੀ?
12 ਸਾਲ
ਹੁਣ ਕੀ ਮੰਗ ਕਰਦੇ ਤੁਸੀਂ?
ਹੁਣ ਮੰਗ ਕੀ ਕਰਦੇ ਤੁਸੀਂ?
ਵੀ ਆਂਦਾ। ਅਸੀਂ ਆਨੇ ਪਾਣੀ ਸਾਫ਼ ਹੋ ਜੇ, ਛੱਪੜ ਦੂਰ ਹੋ ਜੇ ਫਤਿਹਗੜ੍ਹ ਵਾਲਾ, ਤੇ ਸਾਡਾ ਘਰ ਅੱਜ ਬੱਚਿਆਂ ਤੋਂ ਬਿਨਾਂ ਵਿਹਲਾ ਹੋ ਗਿਆ। ਉਹ ਗਾਂਹ ਨਾ ਕਿਸੇ ਨਾਲ ਇਹ ਕੁਛ ਹੋਵੇ।
ਨਾ ਸੁੱਖ ਨਹੀਂ
ਪੀਲੀਆ ਵੀ ਹੋਇਆ ਇੱਥੇ ਲੋਕਾਂ ਨੂੰ, ਇਹਨੂੰ ਬੱਚੇ ਨੂੰ, ਇਹਨੂੰ ਨਹੀਂ ਸੀ ਪੀਲੀਆ, ਇਹਨੂੰ ਬਲੱਡ ਕੈਂਸਰ ਸੀ।
ਪੀਲੀਏ ਵਿੱਚ ਮਤਲਬ।
ਐਡਾ ਸੋਹਣਾ ਕਿਤੇ ਮੁੰਡਾ, ਵਕਤਾਂ ਨਾਲ ਪਾਲਿਆ।
ਸੰਤ ਸਿੰਘ ਜੀ, ਬਹੁਤ ਦੁੱਖ ਦੀ ਘੜੀ ਹੈ।
ਹਾਂਜੀ
12 ਸਾਲ ਦਾ ਬੇਟਾ ਸੀਗਾ, ਬਹੁਤ ਉਮੀਦਾਂ ਸੀਗੀਆਂ ਔਰ ਕੈਂਸਰ ਦੀ ਬਿਮਾਰੀ ਕਰਕੇ ਹੋ ਗਿਆ।
ਹਾਂਜੀ,
ਕੀ ਕਹੋਗੇ?
ਉਮੀਦਾਂ ਹੁੰਦੀਆਂ ਜੀ। ਦੇਖੋ, ਜਦੋਂ ਔਲਾਦ ਹੁੰਦੀ ਹੈ ਆਪਣੀ, ਆਪਾਂ ਉਹਨਾਂ ਲਈ ਕਰਦੇ ਹਾਂ, ਉਮੀਦ ਹੁੰਦੀ ਹੈ ਜੀ, ਪਰ ਇਹ ਉਮੀਦਾਂ ਟੁੱਟ ਚੁੱਕੀਆਂ ਜੀ। ਇਹ ਕਿਸ ਕਾਰਨ ਤੋਂ ਟੁੱਟੀਆਂ ਨੇ? ਕਿਉਂਕਿ ਸਾਨੂੰ ਧਰਤੀ ਹੇਠਲਾ ਪਾਣੀ ਬਹੁਤ ਗੰਦਾ ਮਿਲ ਰਿਹਾ ਜੀ। ਸਾਡੇ ਫਤਿਹਗੜ੍ਹ ਪੰਜਤੂਰ ਦਾ ਪਾਣੀ ਜਿੰਨਾ ਵੀ ਹੈ, ਸਾਡੇ ਪਿੰਡ ਦੇ ਨਜ਼ਦੀਕ ਲੱਗਦੇ ਛੱਪੜ ਬਿਜਲੀ ਘਰ ਦੇ ਕੋਲ ਆ, ਸਾਰਾ ਉੱਥੇ ਆਉਂਦਾ ਜੀ। ਉਸ ਕਾਰਨ ਸਾਡੇ ਪਿੰਡ ਦਾ ਲੈਵਲ ਜਿਹੜਾ ਪਾਣੀ ਦਾ ਉਹ ਖਰਾਬ ਹੋ ਚੁੱਕਾ ਬਹੁਤ ਜ਼ਿਆਦਾ, ਅਤੇ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਜਾਂ ਤਾਂ ਉਹਨੂੰ ਟਰੀਟਮੈਂਟ ਲੈ ਕੇ ਸਾਫ਼ ਕਰਕੇ ਸਾਨੂੰ ਮੁਹੱਈਆ ਕਰਾਇਆ ਜਾਵੇ ਖੇਤਾਂ ਵਾਸਤੇ, ਨਹੀਂ ਤਾਂ ਜਾਂ ਉਹਨੂੰ ਬੰਦ ਕੀਤਾ ਜਾਵੇ। ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈ, ਸਰਕਾਰ ਅੱਗੇ ਬੇਨਤੀ ਆ ਕਿ ਇਹ ਸਾਡੀ ਬੇਨਤੀ ਸੁਣੀ ਜਾਵੇ।
ਤੇ ਪਿੰਡ ਦੇ ਵਿੱਚ ਹੋਰ ਵੀ ਸੁਣਨ ਚ ਆ ਰਿਹਾ ਵੀ ਕਾਫੀ ਮੌਤਾਂ ਹੋਈਆਂ।
ਹਾਂਜੀ, ਪਿੰਡ ਦੇ ਵਿੱਚ 14-15 ਮੌਤਾਂ ਹੋ ਚੁੱਕੀਆਂ ਜੀ। ਕਿਸੇ ਨੂੰ ਕਾਲਾ ਪੀਲੀਆ, ਕਿਸੇ ਨੂੰ ਕੋਈ ਟੀਬੀ ਹੋ ਜਾਂਦੀ, ਕਿਸੇ ਨੂੰ ਕੁਛ ਹੋ ਜਾਂਦਾ। ਕਿ ਜਿੰਨੇ ਵੀ ਪਿੰਡ ਦੇ ਵਿੱਚ ਹੈਗੇ ਆ, ਕਿਸੇ ਨਾ ਕਿਸੇ ਦੀ ਦਵਾਈ ਮੈਡੀਸਨ ਚੱਲੀ ਜਾਂਦੀ, ਦਵਾਈ ਚੱਲੀ ਜਾਂਦੀ ਹੈ। ਪਰ ਜੀ ਆਹ ਦੇਖੋ, ਹੁਣ ਮੇਰੇ ਹਾਲਾਤ ਦੇਖੋ, 12 ਸਾਲ ਦਾ ਬੇਟਾ ਹੈ, ਕੀ ਉਮਰ ਆ? ਇਸ ਉਮਰ ਦੇ ਵਿੱਚ ਦੁੱਖ ਦੀ ਮੈਨੂੰ ਤਾਂ ਬਹੁਤ ਜ਼ਿਆਦਾ ਦੁੱਖ ਆਉਂਦਾ ਜੀ, ਕੀ ਕਰੀਏ।
ਹੋਰ ਵੀ ਪਿੰਡ 'ਚ ਕੋਈ ਪਹਿਲਾਂ ਮੌਤਾਂ ਵਗੈਰਾ ਹੋਈਆਂ ਪਤਾ ਲੱਗੇ?
10 ਦਿਨ ਪਹਿਲਾਂ ਹੀ ਇੱਕ ਹੋਈ ਕਾਲੇ ਪੀਲੀਏ ਨਾਲ।
ਮੌਤਾਂ ਹੋਈਆਂ ਬਹੁਤ ਹੈ ਜੀ। ਸਾਡੇ 10 ਦਿਨ ਪਹਿਲਾਂ ਕਾਲੇ ਪੀਲੀਏ ਨਾਲ ਇੱਕ ਮੌਤ ਹੋਈ ਆ। ਉਸ ਤੋਂ ਪਹਿਲਾਂ ਉੱਥੇ ਮੁੰਡਾ ਨਹੀਂ ਹੈਗਾ, ਉਹਨਾਂ ਦਾ ਫਾਦਰ ਸਾਹਿਬ ਜੀ, ਇਹ ਵੀ ਇਸੇ ਕਾਰਨ ਗਏ ਚਲੇ ਆ ਜੀ ਕੈਂਸਰ ਕਰਕੇ। ਕਿਉਂਕਿ ਕੀ ਦੱਸੀਏ,
ਨਹੀਂ, ਇਹਦੇ ਤੇ ਕਿਸੇ ਅਧਿਕਾਰੀਆਂ ਨੂੰ ਪਹਿਲਾਂ ਕੋਈ ਨੋਟਿਸ ਲਿਆਂਦਾ ਵੀ ਪਿੰਡ ਦੇ ਵਿੱਚ?
ਨੋਟਿਸ ਹਾਂ ਦਿੱਤੇ ਹੋਏ ਨੋਟਿਸ ਜੀ, ਅਸੀਂ ਮੰਗ ਪੱਤਰ ਵੀ ਦਿੱਤੇ ਆ,
ਅਸੀਂ
ਤੁਹਾਡੇ ਖੁਦ ਮਦਰ, ਤੁਹਾਡੇ ਮਦਰ
ਲਿਖਤੀ ਰੂਪ ਵੀ ਦਿੱਤਾ ਹੈ, ਪਰ ਸੁਣਵਾਈ ਕੋਈ ਨਹੀਂ ਹੋਈ।
ਮੌਜੂਦਾ ਸਰਪੰਚ ਨੇ।
ਜਿਹੜੇ ਮੌਜੂਦਾ ਸਰਪੰਚ ਨੇ, ਤੇ ਕੋਈ ਸੁਣਵਾਈ ਨਹੀਂ ਹੋ ਰਹੀ?
ਮੌਜੂਦਾ ਸਰਪੰਚ, ਹਾਂਜੀ ਹਾਂਜੀ ਹਾਂਜੀ।
ਨਹੀਂ ਜੀ।
ਨਾ ਜੀ ਨਾ, ਕੋਈ ਸੁਣਵਾਈ ਨਹੀਂ। ਪਹਿਲਾਂ ਵੀ ਮੰਗ ਪੱਤਰ ਬਹੁਤ ਦਿੱਤੇ ਹੋਏ ਜੀ।
ਐਮਐਲਏ ਸਾਹਿਬ ਆਏ, ਤੁਹਾਨੂੰ ਮਿਲੇ ਇਸ ਘਟਨਾ ਦੇ ਵਿੱਚ ਆ ਕੇ?
ਨਹੀਂ, ਹਜੇ ਨਹੀਂ, ਹਜੇ ਤੱਕ ਨਹੀਂ ਕੋਈ ਆਇਆ।
ਨਹੀਂ, ਅਮਰ ਸਾਹਿਬ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹ ਸਾਡੀ ਮੰਗ ਹੈ ਜੀ, ਜ਼ਿਆਦਾ ਇਹਨੂੰ ਟ੍ਰੀਟਮੈਂਟ ਲਾ ਕੇ ਸਾਫ਼ ਕੀਤਾ ਜਾਵੇ, ਪਾਣੀ ਮੁਹੱਈਆ ਕਰਾਇਆ ਜਾਵੇ ਤੇ ਨਹੀਂ ਜਾਂ ਇਹਨੂੰ ਬੰਦ ਕੀਤਾ ਜਾਵੇ।
ਤੁਹਾਡਾ ਕਹਿਣਾ ਤੁਹਾਡਾ ਬੱਚਾ ਤਾਂ ਚਲਾ ਗਿਆ, ਚਲੋ ਜੋ ਮਾਲਕ ਨੂੰ
ਹਾਂਜੀ।
ਹਾਂਜੀ ਹਾਂਜੀ।
ਮਨਜ਼ੂਰ ਸੀ, ਪਰ ਹੋਰ ਬੱਚੇ ਜਿਹੜੇ ਹੈਗੇ ਪਿੰਡ ਦੇ ਵਿੱਚ?
ਗਾਂਹ ਵੀ ਜਦੋਂ ਮੇਰਾ ਗਿਆ ਗਾਂਹ, ਉਹ ਵੀ ਆਪਣੇ ਬੱਚੇ ਪਿੰਡ ਦੇ ਵਿੱਚ ਨੇ, ਉਹ ਵੀ ਸਾਡੇ ਬੱਚੇ ਹੀ ਹੈ।
ਇੱਕ ਬੱਚਾ ਔਰ ਉਹਨੂੰ ਸ਼ੂਗਰ ਦੀ ਬਿਮਾਰੀ ਹੋਈ ਪਈ ਸਾਡੇ ਪਿੰਡ ਦੀ।
ਇੱਕ ਨਹੀਂ, ਹਾਂਜੀ। ਇਸ ਲਈ ਕਹਿੰਦੇ ਹਾਂ ਅਸੀਂ ਉਹ
ਜਿਹੜੀ ਸਰਕਾਰੀ ਸਹੂਲਤਾਂ ਮਿਲਦੀਆਂ, ਮੈਡੀਕਲ ਸੁਵਿਧਾਵਾਂ ਜਿਹੜੀਆਂ ਮਿਲਦੀਆਂ ਹੈ,
ਨਹੀਂ
ਨਹੀਂ ਜੀ, ਕੋਈ ਨਹੀਂ।
ਉਹਨਾਂ 'ਚ ਤੁਹਾਨੂੰ ਕੋਈ ਨਹੀਂ ਮਿਲਿਆ?
ਜੀ, ਕੁਛ ਨਹੀਂ ਮਿਲਿਆ। ਜੋ ਵੀ ਟ੍ਰੀਟਮੈਂਟ ਕਰਾਇਆ ਮੈਂ ਆਪਣੇ ਆਪ ਕਰਾਇਆ ਜੀ।
ਕੁਛ ਨਹੀਂ ਮਿਲਦਾ ਜੀ, ਉੱਥੇ ਇਕੱਲਾ ਇੱਕ ਬੈੱਡ ਮਿਲਦਾ ਸਰਕਾਰੀ,
25-30 ਲੱਖ ਰੁਪਈਆ
ਹਾਂਜੀ
ਬਾਕੀ ਸਾਰਾ ਖਰਚਾ ਆਪਦਾ ਹੀ ਹੈ, ਖਰਚਾ ਸਭ ਆਪਦਾ।
ਆਪਦੇ ਕੋਲੋਂ ਲਾ ਚੁੱਕਾ ਹੈ।
ਜੋ ਵੀ ਲੱਗੇ ਪੈਸੇ ਜਿੰਨੇ ਵੀ ਲੱਗੇ ਮੈਂ ਆਪਦੇ ਕੋਲੋਂ ਲਾਇਆ ਜੀ।
ਸਰਕਾਰ ਵੱਲੋਂ ਕੋਈ ਮੈਡੀਕਲ ਸੁਵਿਧਾ?
ਨਹੀਂ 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 ਜੀ, ਸਿਰਫ ਉੱਥੇ ਬੈੱਡ ਦਾ ਖਰਚਾ ਨਹੀਂ, ਬਾਕੀ ਸਾਰਾ ਟਰੀਟਮੈਂਟ ਆਪ ਕਰਾਇਆ।
ਕੋਈ ਸਹੂਲਤ ਨਹੀਂ ਮੈਨੂੰ ਕਿਸੇ ਵੱਲੋਂ ਕੋਈ ਮਿਲੀ। ਹਾਂਜੀ, ਮੈਂ ਆਪਣੇ ਜੋ ਵੀ ਆਪਣੇ ਜੇਬ ਖਰਚਾ ਕੀਤਾ ਜੀ, ਮੈਨੂੰ ਕਿਸੇ ਵੱਲੋਂ ਕੁਛ ਨਹੀਂ ਮਿਲਿਆ ਜੀ।
20-25 ਲੱਖ ਰੁਪਈਆ, 20-25 ਲੱਖ ਰੁਪਈਆ। ਚੁੱਕ ਚੁੱਕ ਕੇ।
ਮਨਪ੍ਰੀਤ ਸਿੰਘ ਆ ਜੀ।
ਹਰਮਨਪ੍ਰੀਤ ਸਿੰਘ, ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਦਾਨੇਵਾਲਾ ਜ਼ਿਲ੍ਹਾ ਮੋਗਾ।
ਤੇ ਅੱਜ ਕੀਤਾ ਤੁਸੀਂ ਇਕੱਠ ਕੀਤਾ ਗਾ, ਸੱਥ ਲਾਈ ਹੈ, ਕੀ ਕਾਰਨ ਹੈਗਾ?
ਇਹ ਸਰ ਇਕੱਠ ਕਰਨ ਦਾ ਸਾਡਾ ਮਕਸਦ ਇਹ ਆ ਕਿ ਸਾਡੇ ਪਿੰਡ ਦੇ ਵਿੱਚ ਭਿਆਨਕ ਬਿਮਾਰੀਆਂ ਜਿਵੇਂ ਕੈਂਸਰ ਅਤੇ ਕਾਲੇ ਪੀਲੀਏ ਵਰਗੀਆਂ ਬਹੁਤ ਸਮੇਂ ਤੋਂ ਵੀ ਨੁਕਸਾਨ ਕਰ ਰਹੀਆਂ। ਪ੍ਰਸ਼ਾਸਨ ਦੇ ਕੰਨਾਂ ਵਿੱਚ ਆਵਾਜ਼ ਪਾਉਣ ਕਰਕੇ ਅਸੀਂ ਇਹ ਇਕੱਠ ਕੀਤਾ ਅੱਜ।
ਤੇ ਇੱਕ ਡੈਥ ਹੋਈ ਹੈ ਕੱਲ੍ਹ 12 ਸਾਲ ਦੇ ਬੱਚੇ ਦੀ।
ਹਾਂਜੀ, ਉਹਦਾ ਸਰ ਮੁੱਖ ਕਾਰਨ ਕੈਂਸਰ ਹੈ ਜੀ। ਉਸ ਬੱਚੇ ਨੂੰ 12 ਸਾਲ ਦਾ ਬੱਚਾ ਸੀ, ਉਸ ਨੂੰ ਬਲੱਡ ਕੈਂਸਰ ਸੀ ਜੀ।
ਪਹਿਲਾਂ ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਨੇ?
ਹੁਣ ਤੱਕ ਟੋਟਲ ਸਰ ਸਾਡੇ ਪਿੰਡ ਦੇ ਵਿੱਚ 14 ਮੌਤਾਂ ਜਿਹੜੀਆਂ ਕੈਂਸਰ ਨਾਲ ਅਤੇ ਕਾਲੇ ਪੀਲੀਏ ਨਾਲ ਹੋ ਚੁੱਕੀਆਂ ਵਾ।
ਤੁਹਾਡੇ ਪਰਿਵਾਰ 'ਚ ਵੀ ਸੀ ਕੋਈ?
ਮੇਰੇ ਪਰਿਵਾਰ ਦੇ ਵਿੱਚ ਸਰ ਮੇਰੇ ਦਾਦਾ ਜੀ ਅਤੇ ਮੇਰੇ ਡੈਡੀ ਜੀ ਸੀਗੇ, ਉਹਨਾਂ ਦੀ ਮੌਤ ਆ ਜਿਹੜੀ ਉਹ ਕੈਂਸਰ ਦੇ ਨਾਲ ਹੋਈ ਆ। ਅਤੇ ਇਸ ਵਕਤ ਮੇਰੇ ਪਰਿਵਾਰ ਦੇ ਵਿੱਚ ਮੇਰੇ ਚਾਚਾ ਜੀ ਅਤੇ ਚਾਚੀ ਜੀ ਆ, ਉਹਨਾਂ ਨੂੰ ਕਾਲਾ ਪੀਲੀਆ ਵਾ ਜੀ।
ਤੇ ਕੋਈ ਇਲਾਜ ਵਗੈਰਾ ਹੋ ਰਿਹਾ ਇਹਨਾਂ ਦਾ ਜੀ?
ਉਹਨਾਂ ਦਾ ਇਲਾਜ ਵਗੈਰਾ ਸਰ ਚੱਲ ਰਿਹਾ ਵਾ ਜੀ।
ਸਰਕਾਰ ਵੱਲੋਂ ਇਲਾਜ ਹੋ ਰਿਹਾ ਹੈਗਾ?
ਹਾਂਜੀ ਹਾਂਜੀ, ਉਹਨਾਂ ਦਾ ਇਲਾਜ ਚੱਲ ਰਿਹਾ ਵਾ ਜੀ।
ਤੇ ਮੁੱਖ ਕਾਰਨ ਕੀ ਹੈਗਾ ਤੁਹਾਡੇ ਜੀ?
ਮੁੱਖ ਕਾਰਨ ਸਰ ਸਾਡੇ ਜਿਹੜਾ ਬਿਮਾਰੀਆਂ ਦਾ ਮੁੱਖ ਕਾਰਨ ਉਹ ਸਿਰਫ ਗੰਦਾ ਪਾਣੀ ਆ ਜੀ। ਸਾਡੇ ਜਿਹੜਾ ਪਿੰਡ ਦਾ ਜਿਹੜਾ ਪਾਣੀ ਆ, ਸਾਡੇ ਪਿੰਡ ਦੇ ਨਜ਼ਦੀਕ 250-300 ਮੀਟਰ 'ਤੇ ਦੂਰ ਇੱਕ ਛੱਪੜ ਆ, ਜਿਹਦੀ ਕਿ ਡੂੰਘਾਈ 40 ਤੋਂ 45 ਫੁੱਟ ਆ ਜੀ। ਉਹ ਪਾਣੀ ਦਾ ਜਿਹੜਾ ਅਸਰ ਆ ਉਹ ਧਰਤੀ ਦੇ ਵਿੱਚ ਜਾਂਦਾ, ਉਹੀ ਪਾਣੀ ਅਸੀਂ ਪੀ ਰਹੇ ਹਾਂ। ਸਾਡੇ ਪਸ਼ੂ ਪਾਣੀ ਉਹ ਪੀਂਦੇ, ਅਸੀਂ ਉਹ ਪਾਣੀ ਵਰਤ।
ਪਾਣੀ ਕਿੰਨਾ ਡੂੰਘਾ ਤੁਹਾਡੇ ਪਿੰਡ ਦਾ ਇੱਥੋਂ?
ਸਾਡੇ ਪਿੰਡ ਦਾ ਪਾਣੀ 70 ਤੋਂ 75 ਫੁੱਟ ਆ ਜੀ।
ਉਹ ਪਾਣੀ ਅਸਰ ਕਰਦਾ ਫਿਰ?
ਉਹ ਬਿਲਕੁਲ ਜੀ, ਬਹੁਤ ਜ਼ਿਆਦਾ ਅਸਰ ਹੁੰਦਾ, ਉਹਦੇ ਕਰਕੇ ਸਾਰੀਆਂ ਬਿਮਾਰੀਆਂ ਸਾਰੇ ਚੱਲ ਰਹੀਆਂ ਸਾਡੇ ਪਿੰਡ 'ਚ।